ਸਾਹਮਣੇ ਭਾਜੀ, ਦੇਖ ਕੇ ਜੀ, ਦੇਖ ਕੇ ਜੀ।
ਮੈਂ ਪਹਿਲੇ ਤੇ ਇਸ ਪਰਿਵਾਰ ਨੂੰ, ਅਮਨ ਜੀ ਨੂੰ, ਇਹਨਾਂ ਦੇ ਸਾਰੇ ਪਰਿਵਾਰ ਨੂੰ, ਪਿਤਾ ਮਾਤਾ ਨੂੰ, ਪਤਨੀ ਨੂੰ, ਬੇਟੀ ਨੂੰ, ਜੋ ਵੀ ਹੋਰ ਪਰਿਵਾਰ ਚ ਹੈ, ਸਭ ਨੂੰ ਵਧਾਈ ਦਿੰਦੀ ਹਾਂ। ਔਰ ਵੱਡੀ ਗੱਲ ਇਹ ਹੈ ਕਿ ਜਿਹੜਾ ਇੱਕ ਟ੍ਰੈਂਡ ਬਣ ਗਿਆ ਸੀ ਕਿ ਜਿਹੜਾ ਅਪਵਿੱਤਰ ਸ਼ਹਿਰ ਹੈ ਨਾ, ਇਹ ਕਹਿੰਦੇ ਜੀ ਅਪਵਿੱਤਰ ਸ਼ਹਿਰ ਹੈ, ਚਾਰ ਦਰਵਾਜ਼ਿਆਂ ਤੋਂ ਬਾਹਰ, ਸਭ ਉੱਥੇ ਹੀ ਜਾ ਰਹੇ ਸੀ, ਗਾਹਕ ਵੀ ਤੇ ਦੁਕਾਨਾਂ ਖੋਲ੍ਹਣ ਵਾਲੇ ਵੀ। ਇਹਨਾਂ ਨੇ ਆਪਣੇ ਸ਼ਹਿਰ 'ਚ, ਔਰ ਬੜਾ ਪ੍ਰਮੁੱਖ ਸਥਾਨ ਹੈ, ਤੁਹਾਨੂੰ ਤੇ ਸ਼ਾਇਦ ਨਈ ਪੀੜ੍ਹੀ ਦੇ ਬੱਚਿਆਂ ਨੂੰ ਪਤਾ ਨਹੀਂ, ਇਹ ਤੁਹਾਡੇ ਸਾਹਮਣੇ ਹਿੰਦੂ ਕਾਲਜ 'ਚ ਜਨਰਲ ਮਾਨੇਕਸ਼ਾ ਪੜ੍ਹ ਕੇ ਗਏ ਆ। ਤੇ ਜਿੱਥੇ ਜਨਰਲ ਮਾਨੇਕਸ਼ਾ ਦੇ ਚਰਨ ਪਏ, ਜਿੱਥੇ ਮਦਨ ਲਾਲ ਢੀਂਗਰਾ ਦੇ ਚਰਨ ਪਏ, ਜਿੱਥੇ ਊਧਮ ਸਿੰਘ ਵੀ ਦੌੜ ਦੌੜ ਕੇ ਜਾਂਦਾ ਸੀ ਅੰਗਰੇਜ਼ਾਂ ਨੂੰ ਪੱਥਰ ਮਾਰਨ, ਠੀਕ ਹੈ। ਹਾਂ, ਡਾਕਟਰ ਮਨਮੋਹਨ ਸਿੰਘ ਜੀ ਵੀ ਸਾਡੇ ਪ੍ਰਧਾਨ ਮੰਤਰੀ ਰਹੇ, ਸਾਡੇ ਕ੍ਰਿਕਟ ਖਿਡਾਰੀ ਵੀ ਬਿਸ਼ਨ ਸਿੰਘ ਬੇਦੀ ਤੇ ਹੋਰ ਵੀ। ਤੇ ਇਹ ਸੜਕ ਵੀ ਉਹ ਪਵਿੱਤਰ ਸੜਕ ਹੈ, ਉੱਥੇ ਇਹਨਾਂ ਨੇ ਕੰਮ ਸ਼ੁਰੂ ਕੀਤਾ ਹੈ। ਹੁਣ ਜਿਹੜਾ ਇੱਕ ਟ੍ਰੈਂਡ ਸੀ ਨਾ ਕਿ ਗੱਡੀ ਲਓ ਤੇ ਗਰੀਬ ਆਦਮੀ ਤੇ ਮਾਲ ਦੇ ਵਿੱਚ ਪਹੁੰਚ ਹੀ ਨਹੀਂ ਸਕਦਾ, ਇਹ ਆਪਣੇ ਸ਼ਹਿਰ ਦੇ ਲੋਕਾਂ ਵਾਸਤੇ, ਜਿਹੜੇ ਮੇਰੇ ਵਰਗੇ ਮਿਡਲ ਕਲਾਸ ਦੇ, ਲੋਅਰ ਮਿਡਲ ਕਲਾਸ ਦੇ ਲੋਕ ਹੈ, ਉਹਨਾਂ ਵਾਸਤੇ ਇਹਨਾਂ ਨੇ ਜਗ੍ਹਾ ਬਣਾਈ ਹੈ। ਔਰ ਮੈਨੂੰ ਪੂਰਾ ਪੂਰਾ ਵਿਸ਼ਵਾਸ ਹੈ ਕਿ ਜਿਹੜੇ ਇਹਨਾਂ ਦੇ ਰੇਟ ਹੈ, ਉਹਦੇ ਵਿੱਚ ਈਸ਼ਵਰ ਨੇ ਕਮਾਈ ਕਰਨ ਵਾਸਤੇ ਦੁਕਾਨਾਂ ਦਿੱਤੀਆਂ, ਲੇਕਿਨ ਇਹ ਜਨਤਾ ਦਾ ਵੀ ਧਿਆਨ ਰੱਖ ਰਹੇ ਹੈ, ਜੋ ਇਹਨਾਂ ਨੇ ਮੈਨੂੰ ਕਿਹਾ ਕਿ ਜਨਤਾ ਨੂੰ ਸਹੀ ਰੇਟ ਤੇ ਬਿਨਾਂ, ਜਿੱਦਾਂ ਕਹਿੰਦੇ ਨਾ, दमड़ी के साथ चमड़ी भी, ये केवल अपना रोटी रोजी का काम चलाते हुए जनता को सही कीमत पर गर्म सामान देंगे। महिलाओं के लिए भी है, पुरुषों के लिए भी है। तो इनको बधाई भी और शुभकामनाएं भी कि ये शहर में काम करते रहें। एक शोरूम खोला, एक और बढ़ाएं, ये मेरी ईश्वर से प्रार्थना है। जय हिंद।
ਮੇਰਾ ਨਾਮ ਅਮਨ ਵਧਵਾ ਹੈ ਜੀ। ਪਹਿਲੇ ਤੇ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਜੀ ਮੈਡਮ ਦਾ, ਉਹ ਟਾਈਮ ਕੱਢ ਕੇ ਸਾਡੇ ਕੋਲ ਆਏ, ਡਾਕਟਰ ਰਕੇਸ਼ ਜੀ ਆਏ ਸਾਡੇ ਕੋਲ, ਤੇ ਮੈਂ ਸਾਰੇ ਜਿਹੜੇ ਹੋਰ ਸਾਡੇ ਗਾਹਕ ਜਿਹੜੇ ਸਾਰੇ ਕੋਲ ਆਏ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ, ਆਪਣਾ ਟਾਈਮ ਕੀਮਤੀ ਕੱਢ ਕੇ ਆਏ ਆ। ਅਸੀਂ ਢਾਬ ਖਟੀਕਾਂ ਤੇ ਸ਼ੋਰੂਮ ਖੋਲ੍ਹਿਆ ਜੀ ਡਿਊਕ ਕੰਪਨੀ ਦਾ। ਮੈਂ ਮੈਡਮ ਨੂੰ ਇੱਕ ਇਹ ਅਸ਼ੋਰ ਕਰਦਾ ਜੀ ਕਿ ਇਹ ਬਹੁਤ ਰੀਜ਼ਨੇਬਲ ਪ੍ਰਾਈਸ ਤੇ ਹੈ ਤੇ ਹਰ ਕਿਸੇ ਦੀ ਪਾਕਟ ਫਰੈਂਡਲੀ ਹੈ, ਬਈ ਕਿਸੇ ਨੂੰ ਇਹ ਨਹੀਂ ਲੱਗੇਗਾ ਕਿ ਅਸੀਂ ਬਹੁਤ ਵੱਡੇ ਮਹਿੰਗੀ ਰੇਂਜ ਵਿੱਚ ਆਏ ਹਾਂ, ਤੇ ਕੁਆਲਿਟੀ ਟੌਪ ਮੋਸਟ ਕੁਆਲਿਟੀ ਹੈ ਜੀ ਤੇ ਰੇਂਜ ਬਹੁਤ ਹੀ ਵਧੀਆ ਹੈ। ਇਸ ਕਰਕੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਰਿਕੁਐਸਟ ਕਰਾਂਗਾ, ਤੁਸੀਂ ਜ਼ਰੂਰ ਸਟੋਰ ਤੇ ਆਓ, ਵਿਜ਼ਿਟ ਕਰੋ ਤੇ ਸਾਡੀ ਵੈਰਾਈਟੀ ਦੇਖੋ। ਮੈਂ ਚਾਹੁੰਦਾ ਸੀਗਾ ਕਿ ਲੋਕੀ ਜਿਹੜੇ ਸ਼ਹਿਰ ਤੋਂ ਬਾਹਰ ਭੱਜ ਰਹੇ ਆ, ਮੈਂ ਚਾਹੁੰਦਾ ਸੀਗਾ ਕਿ ਜਿਵੇਂ ਇਹ ਢਾਬ ਖਟੀਕਾਂ ਦਾ ਇਲਾਕਾ ਹੈ, ਬਹੁਤ ਸੰਘਣਾ ਇਲਾਕਾ ਹੈ, ਬਹੁਤ ਸੰਘਣੀ ਆਬਾਦੀ ਹੈ, ਇਹਦੇ ਕੋਲ ਕੋਲ ਹੋਰ ਬਹੁਤ ਇਲਾਕੇ ਲੱਗਦੇ ਆ। ਇਸ ਕਰਕੇ ਮੈਂ ਚਾਹੁੰਦਾ ਸੀ ਲੋਕਾਂ ਨੂੰ ਬਾਹਰ, ਜਿਵੇਂ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ, ਜਿਵੇਂ ਹੁਣ ਠੰਡ ਦਾ ਵੀ ਬਹੁਤ ਵੱਡਾ ਮੌਸਮ ਹੈਗਾ ਵਾ, ਤੇ ਲੋਕੀ ਆਪਣੇ ਘਰ 'ਚ ਅਗਰ ਸਾਡੇ ਉਹਨਾਂ ਦੇ ਕੋਲ ਕੋਈ ਬ੍ਰਾਂਡ ਵਧੀਆ ਮਿਲੇਗਾ ਤੇ ਕਿਉਂ ਨਹੀਂ ਲੋਕੀ ਪ੍ਰੈਫਰ ਕਰਨਗੇ? ਮਾਲ 'ਤੇ ਸਾਰੇ ਜਾਂਦੇ ਆ ਤੇ ਕਈ ਲੋਕੀ ਝਿਜਕਦੇ ਨਹੀਂ ਮਾਲ ਜਾਂਦੇ, ਵੀ ਉਹਨਾਂ ਨੂੰ ਲੱਗਦਾ ਕਿ ਰੇਟ ਬਹੁਤ ਵੱਡੇ ਹੋਣਗੇ ਜਾਂ ਮਹਿੰਗੇ ਹੋਣਗੇ। ਇਸ ਕਰਕੇ ਮੈਂ ਇਹ ਇਲਾਕਾ ਚੂਜ਼ ਕੀਤਾ ਹੈ ਕਿ ਮੈਨੂੰ ਲੱਗਦਾ ਕਿ ਇੱਥੇ ਮੈਨੂੰ ਸ਼ਹਿਰ ਵਾਸੀਆਂ ਦਾ ਪਿਆਰ ਮਿਲੇਗਾ, ਉਹ ਜ਼ਰੂਰ ਆਉਣਗੇ ਤੇ ਵੇਖਣਗੇ ਸਾਡੇ ਸਟੋਰ ਨੂੰ।
ਸ਼ੋਰੂਮ ਆਪਣਾ ਜੀ?
ਇਹ ਮੈਂ ਤੀਸਰਾ ਸਟੋਰ ਖੋਲ੍ਹਿਆ ਜੀ। ਪਹਿਲੇ ਸਾਡਾ ਸੁਲਤਾਨਵਿੰਡ ਰੋਡ ਤੇ ਸੀਗਾ, ਇੱਕ ਲਾਰੈਂਸ ਰੋਡ ਤੇ ਹੈ, ਤੀਸਰਾ ਹੁਣ ਢਾਬ ਖਟੀਕਾਂ ਤੇ ਖੋਲ੍ਹਿਆ ਜੀ। ਇਸ ਵੇਲੇ ਸਾਡੇ ਕੋਲ ਆਫਰ ਚੱਲ ਰਹੀ ਹੈ ਜੀ ਕਿ ਜੇ ਤੁਸੀਂ ਤਿੰਨ ਪ੍ਰੋਡਕਟ ਬਾਈ ਕਰਦੇ ਹੋ 50% ਆਫ ਹੈ, ਸਿੰਗਲ ਪ੍ਰੋਡਕਟ ਕਰਦੇ ਹੋ 30% ਹੈ, ਟੂ ਕਰਦੇ ਹੋ 40% ਆਫ ਹੈ। ਤੇ ਆਉਣ ਵਾਲੇ ਟਾਈਮ ਤੇ ਹੋਰ ਵੀ ਨਵੀਂ ਆਫਰਸ ਆਉਣਗੀਆਂ ਜ਼ਰੂਰ, ਕੰਪਨੀ ਵਿੱਚ ਜੋ ਅਪਡੇਟ ਹੋਣਗੀਆਂ ਉਹ ਜ਼ਰੂਰ ਅਸੀਂ ਕਮਿਊਨੀਕੇਟ ਕਰਾਂਗੇ ਕਸਟਮਰਸ ਨੂੰ। ਮੈਂ ਇਸ ਕਰਕੇ ਰਿਕੁਐਸਟ ਕਰਦਾ ਸਾਰੇ ਸ਼ਹਿਰ ਵਾਸੀਆਂ ਨੂੰ, ਇੱਕ ਵਾਰੀ ਜ਼ਰੂਰ ਤੁਸੀਂ ਆਓ, ਮੈਂ ਅਸ਼ੋਰ ਕਰਦਾ ਕਿ ਤੁਸੀਂ ਵਾਪਸ ਖਾਲੀ ਹੱਥ ਨਹੀਂ ਜਾਓਗੇ। ਦੋਨੋਂ ਲੇਡੀਜ਼ ਤੇ ਜੈਂਟਸ ਦੋਨੋਂ ਦੀ ਵੈਰਾਈਟੀ ਹੈ ਜੀ। ਅੱਜ ਸਾਡੇ ਕੋਲ ਜੀਨਸ ਹੈ, ਜੈਕਟ ਹੈ, ਓਵਰਕੋਟ ਹੈ, ਸਵੈਟ ਸ਼ਰਟਸ ਹੈ, ਹਾਫ ਜੈਕਟਸ ਹੈ, ਟਰੈਕ ਸੂਟ ਹੈ, ਲੋਅਰਸ ਹੈ, ਪੂਰੀ ਕੰਪਲੀਟ ਵਿੰਟਰ ਰੇਂਜ ਹੈਗੀ ਹੈ, ਸਕਾਰਫਸ ਹੈ, ਮਫਲਰਸ ਹੈਗੇ ਹੈ, ਸੌਕਸ ਹੈਗੀਆਂ ਵਾ। ਇਸ ਕਰਕੇ ਪੂਰੀ ਕੰਪਲੀਟ ਰੇਂਜ ਲੈ ਕੇ ਆਂਦੀ ਕੰਪਨੀ ਨੇ।
ਪਹਿਲੋਂ ਤੇ ਅਮਨ ਜੀ ਨੂੰ ਬਹੁਤ ਬਹੁਤ ਵਧਾਈ। ਤੇ ਜਿਸ ਦਿਨ ਬਣਨਾ ਹੀ ਸ਼ੁਰੂ ਹੋਇਆ ਸੀ ਨਾ, ਤੇ ਸਾਡਾ ਵੀ ਸਾਹਮਣੇ ਪੈਨ ਤੇ ਮੈਂ ਸਾਡਾ ਮਿੱਤਰ ਹੈ ਟੀਨੂ, ਉਹਨਾਂ ਦੇ ਮਿੱਤਰ ਆ ਮੇਰੇ ਕੋਲ। ਮੈਨੂੰ ਸਾਰਿਆਂ ਨਾਲੋਂ ਵੱਡੀ ਖੁਸ਼ੀ ਪਤਾ ਕੀ, ਸਾਡੇ ਇਸ ਇਲਾਕੇ 'ਚ ਸੈਂਕੜੇ ਦੁਕਾਨਾਂ। ਬਦਕਿਸਮਤੀ ਸ਼ਹਿਰ ਦੇ ਜਿਹੜਾ ਵੀ ਕੋਈ ਨਾਮੀ ਸ਼ੋਰੂਮ ਖੁੱਲਦਾ ਸੀ ਨਾ ਮਾਲ 'ਚ ਜਾਂ ਸਿਵਲ ਲਾਈਨ, ਸ਼ਹਿਰ ਨੂੰ ਹੁਣ ਇਹ ਲੋਕੀ ਸਿਰਫ ਸ਼ਹਿਰ ਰਹਿ ਗਿਆ ਨਾਂ ਵਾਸਤੇ, ਸ਼ਹਿਰ ਹੋ ਗਿਆ ਹੁਣ ਪੁਲੋਂ ਪਾਰ। ਪਰ ਇਹਨਾਂ ਨੇ ਜਿਹੜਾ ਇਹ ਕੰਮ ਕੀਤਾ ਨਾ ਕਿ ਸ਼ਹਿਰ ਵਾਸਤੇ, ਮਿਡਲ ਕਲਾਸ ਵਾਸਤੇ ਸ਼ਹਿਰ ਦੇ ਅੰਦਰ ਖੋਲ੍ਹਿਆ, ਇਹਦੇ ਨਾਲ ਤੇ ਇੱਕ ਆਮ ਲੋਕਾਂ ਨੂੰ ਮਗੀ ਘਰ ਬੈਠਿਆਂ ਮਿਲ ਜਾਏ, ਨਹੀਂ ਤੇ ਆਮ ਬੰਦਾ 1000 ਦੀ ਚੀਜ਼ ਲੈਣੀ ਹੁੰਦੀ, ਪਹਿਲੋਂ 500 ਦੀ ਗੱਡੀ ਕਿਰਾਏ ਤੇ ਲਵੇ ਤੇ ਮਾਲ 'ਚ ਜਾਵੇ। ਇਹਨਾਂ ਨੇ ਜਿਹੜਾ ਇਹ ਕੰਮ ਕੀਤਾ, ਉਹ ਨਾਲ ਨਾਲ ਇਹਨਾਂ ਨੇ ਇੱਕ ਹੋਰ ਬੜਾ ਵਧੀਆ ਕੰਮ ਕੀਤਾ। ਕਹਿੰਦਾ ਮੇਰੀ ਕੋਸ਼ਿਸ਼ ਹੋਏਗੀ ਬਾਕੀ ਸ਼ੋਰੂਮਾਂ ਨਾਲੋਂ ਵੀ ਜੋ ਵੱਧ ਤੋਂ ਵੱਧ ਮੈਂ ਲੋਕਾਂ ਨੂੰ ਇੱਥੇ ਫਰੈਂਡਲੀ ਪਾਕਟ ਦੇ ਹਿਸਾਬ ਨਾਲ ਲੋਕਾਂ ਨੂੰ ਅਵੇਲ ਕਰ ਸਕਾਂ, ਸਾਰੀ ਵੈਰਾਈਟੀ ਕਰਾਂਗਾ। ਮੇਰੀ ਵੀ ਸਾਰੇ ਲੋਕਾਂ ਨੂੰ ਅਪੀਲ ਆ ਕਿ ਇਹਨਾਂ ਨੇ ਜੇ ਇੱਥੇ ਇਹ ਸੋਚ ਕੇ ਖੋਲ੍ਹਿਆ ਤੇ ਆ ਕੇ ਇੱਥੇ ਦੇਖੋ, ਮਨਪਸੰਦ ਦਾ ਤੁਹਾਡੇ ਸਮਾਨ ਹੈਗਾ, ਬਿਲਕੁਲ ਤੁਹਾਨੂੰ ਬਾਜ਼ਾਰ ਨਾਲੋਂ ਸਸਤਾ ਦੇਣਗੇ। ਮੇਰੀ ਇੱਕ ਵਾਰ ਫੇਰ ਤੋਂ ਅਮਨ ਜੀ ਨੂੰ ਬਹੁਤ ਬਹੁਤ ਵਧਾਈ। ਤਿੰਨ ਖੋਲ੍ਹਿਆ, ਤਿੰਨ ਹੋਰ ਖੋਲ੍ਹਣ, ਫਿਰ ਕੋਸ਼ਿਸ਼ ਕਰਿਆ ਕਰੋ ਇਸ ਤਰ੍ਹਾਂ ਹੀ ਸ਼ਹਿਰ 'ਚ ਖੋਲ੍ਹਿਆ ਕਰੋ।
ਬਿਲਕੁਲ ਜੀ, ਸ਼ਹਿਰ 'ਚ ਬਿਲਕੁਲ ਜੀ, ਬਿਲਕੁਲ।
ਅਸਲੀ ਲੋਕੀ ਸ਼ਹਿਰ 'ਚ ਹੀ ਵਸਦੇ ਆ।
ਐਸੇ ਕਰਕੇ ਸੁਲਤਾਨਵਿੰਡ ਰੋਡ ਹੈ, ਉੱਥੇ ਵੀ ਬਹੁਤ ਲੋਕੀ ਹੈਗੇ ਆ, ਢਾਬ ਤੇ ਵੀ ਬਹੁਤ ਲੋਕੀ ਹੈਗੇ ਆ ਜੀ। ਇਸ ਕਰਕੇ ਸ਼ਹਿਰ ਇਹ ਗੜ੍ਹ ਹੈਗਾ ਮੈਨੂੰ ਤਾਂ ਲੱਗਦਾ ਸ਼ਹਿਰ ਦਾ।
ਠੀਕ ਹੈ।